ਪੱਤਾ ਦੇ ਜਾਵੇ ਰੱਖੋ ਖੰਸਾ ਜੀ ਕਿਵੇਂ ਹੈ ਤਰੀਕਾ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋ ਸੁਨੇਹਾ ਕੋਈ ਸੰਗਤਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਉਹ ਅਮਰ ਸਿਖਰ ਤੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰੋਨਾ ਸੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆ ਰਹੇ ਹਾਂ ਜੀ ਹਾਂ ਜੀ ਮੈਂ ਬਸ ਖੰਸਾ ਜੀ ਕਿਵੇਂ ਹੈ ਤਰੀਕਾ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋ ਸੁਨੇਹਾ ਕੋਈ ਸੰਗਤਾ ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤਸਰ ਸ਼ਗੋ ਦੇ ਦੂਰ ਦੇ ਲੜਨ ਲੱਗੋ। ਇਹ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ। ਖਾਲਸਾ ਜੀ ਕਿਵੇਂ ਹੱਥ ਵੀ ਤੁਹਾਡੀ ਚੜ੍ਹਦੀ ਕਲਾ ਚੜ੍ਹਦੀ ਕਲਾ। ਕੋਈ ਸੁਨੇਹਾ ਕੋਈ। ਗੁਰੂ ਦੀ ਕਿਰਪਾ 바 ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤਸਰ ਸ਼ਗੋ ਦੇ ਦੂਰ ਦੇ ਲੜਨ ਲੱਗੋ। ਹਾਂ। ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ। ਹਾਂ ਜੀ ਹਾਂ ਜੀ। ਕਲਸਾ ਕਿਵੇਂ ਹੋ ਤੁਸੀਂ ਤੁਹਾਡੀ ਚੜ੍ਹਦੀ ਕਲਾ ਸਨੇਹਾ ਕੋਈ ਸੰਗਤ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਤੇ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪਤਾਲੋਂ ਕਿਵੇਂ ਲੈ ਕੇ ਆਏ